ਹਾਂਜੀ, ਤੁਹਾਨੂੰ ਪਤਾ ਹੀ ਆ ਜਿਹੜੇ ਆਹ ਆਪਣੇ ਜੰਗਲ ਨੇ ਵਿੱਚ ਜਗ੍ਹਾ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਰਗ ਜਿਹੜੀ ਸ- ਜੰਗਲਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਤੋਂ ਮਾਛੀਵਾੜਾ ਸਾਹਿਬ ਦੇ ਜੰਗਲਾਂ 'ਚ ਆਏ ਸੀ। ਇੱਥੇ ਤੁਹਾਨੂੰ ਪਤਾ ਗਲਤ ਕੰਮ ਚੱਲਦੇ ਆ ਤੇ ਮੈਂ ਇੱਥੇ ਹਮਲਾ ਵੀ ਕੀਤਾ ਸੀ ਉਦਣ। ਹੁਣ ਇੱਥੇ ਜਿੰਨੇ ਵੀ ਇਹਨਾਂ ਦੇ ਚਾਰ ਪੰਜ ਅੱਡੇ ਨੇ, ਅਸੀਂ ਅੱਜ ਨਿਗਾਹ ਰੱਖੀ ਆ ਤੇ ਮੇਰੇ ਨਾਲ ਸਿੰਘ ਨੇ ਤੇ ਹੁਣ ਸਾਡੇ ਰੋਜ਼ ਗੇੜੇ ਲੱਗਿਆ ਕਰਨਗੇ। ਹੋਰ ਵੀ ਮੇਰੇ ਨਾਲ ਬਹੁਤ ਜ਼ਿਆਦਾ, ਮੇਰੇ ਨਾਲ ਤਕਰੀਬਨ ਸੌ ਦੋ ਸੌ ਸਿੰਘ ਤਿਆਰ ਹੋ ਗਿਆ। ਉਹਨਾਂ ਨੇ ਕਹਿਤਾ ਜਿੱਦਣ ਸਾਡੇ ਹੱਥ ਲੱਗ ਗਏ ਅਸੀਂ ਛੱਡਣੇ ਨਹੀਂ ਹੈਗੇ ਇਹ ਜਿਹੜੇ ਦਲਾਲ ਨੇ। ਜਿਹੜੇ ਪੰਜਾਬੀਓ ਤੁਸੀਂ ਦਲਾਲ ਹੋ ਕੁੱਤਿਓ, ਜਿਹੜੇ ਤੁਸੀਂ ਦਲਾਲੀ ਕਰਦੇ ਹੋ ਵਿੱਚੇ ਭਈਆ ਦੇ ਨਾਲ ਰਲ ਕੇ, ਭਈਆ ਰਾਣੀਆਂ ਵੀ ਨੇ, ਪੰਜਾਬਣਾਂ ਵੀ ਨੇ। ਉਹ ਤੋਂ ਬਾਅਦ ਜਿਹੜੇ ਪੰਜਾਬੀ ਮੁੰਡੇ ਨੇ ਪੱਗਾਂ ਵੀ ਬੰਨ੍ਹਦੇ ਨੇ ਸਿਰ 'ਚ, ਤੁਸੀਂ ਦਲਾਲੀਆਂ ਕਰਦੇ ਹੋ, ਗੰਦੇ ਕੰਮ ਕਰਦੇ ਹੋ, ਨੀਚ ਕੰਮ ਕਰਾਉਂਦੇ ਹੋ, ਤੁਹਾਡੀ ਹੁਣ ਖੈਰ ਨਹੀਂ। ਹੁਣ ਰਾ- ਬਚ ਕੇ ਰਹੋ ਤੁਸੀਂ ਬਸ, ਜਿੱਦਣ ਸਾਨੂੰ ਟੱਕਰ ਗਏ ਤੁਹਾਨੂੰ ਛੱਡਦੇ ਨਹੀਂ ਹੈਗੇ। ਹੁਣ ਸੌ ਨਿਹੰਗ ਸਿੰਘ ਦਾ ਮੈਨੂੰ ਫੋਨ ਮੈਸੇਜ ਆ ਗਿਆ, ਹੋਰ ਵੀ ਮੁੰਡੇ ਨੇ ਜਿੰਨੇ ਸਮਰਾਲੇ ਮਾਛੀਵਾੜੇ ਦੇ, ਬਾਈ ਤਿਆਰ ਰਹੋ, ਕਿਉਂਕਿ ਇਹ ਗੰਦਾ ਕੰਮ ਆਪਾਂ ਰੋਕਣਾ। ਇਹ ਤਾਂ ਬੜੀ ਪਵਿੱਤਰ ਧਰਤੀ ਆ, ਬੜਾ ਪਵਿੱਤਰ ਜੰਗਲ ਆ ਸ਼੍ਰੀ ਮਾਛੀਵਾੜਾ ਸਾਹਿਬ, ਇੱਥੇ ਨਾਲੇ ਲੱਗਦਾ ਤੇ ਇਹਨਾਂ ਨੇ ਗੰਦ ਪਾਤਾ। ਇਹੀ ਜੰਗਲਾਂ ਵਿੱਚ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜਾ ਸਾਹਿਬ ਆਏ ਸੀ। ਸਾਰੇ ਮੈਂ ਲੋਕਾਂ ਨੂੰ ਦੱਸਣੇ ਚਾਹੁੰਦਾ ਕਿ ਇਕੱਠੇ ਹੋ ਜਾਓ, ਆ ਜਿਸਮ ਫਰੋਸ਼ੀ ਦਾ ਧੰਦਾ ਬੰਦ ਕਰਾਉਣਾ। ਜਿੰਨੇ ਵੀ ਪੰਜਾ ਇਹਦੇ ਨਾਲ ਦੇ ਪਿੰਡ ਨੇ ਸਾਰੇ ਇਕੱਠੇ ਹੋ ਕੇ ਮਤੇ ਪਾਓ, ਸਰਪੰਚ ਨਿਗਾਹ ਰੱਖਣ।
ਗੜੀ ਪਿੰਡ ਵਾਲਿਆਂ ਨੂੰ ਬੇਨਤੀ ਆ।